ਟਰੈਕਟਰ ਦੇ ਪਿੱਛੇ ਆਪਾਂ ਮੰਨ ਲਓ ਜਿੱਦੇ ਇਹ ਟਰੈਕਟਰ ਲਿਆ, ਉਹਦੇ 450 ਕਿਲੋਮੀਟਰ ਅਸੀਂ ਇਹ ਟਰੈਕਟਰ ਦੇ ਮਗਰ ਕਾਰ ਚਲਾਤੀ ਸੀ ਵੀ ਲੈਣਾ ਤਾਂ ਇਹੀ Kirloskar engine ਇਹੀ ਲੈਣਾ, ਆਹੀ ਟਰੈਕਟਰ ਲੈਣਾ ਇਸ ਟਰੈਕਟਰ।
ਹੂੰ। ਇਸ ਟਰੈਕਟਰ ਵਿੱਚ 450 ਕਿਲੋਮੀਟਰ।
ਸਵੇਰੇ ਅਸੀਂ ਮੰਨ ਲਓ ਪੰਜਾਬ ਦੇ ਇੱਕ ਕੋਨੇ ਤੋਂ ਚੱਲੇ ਸੀ ਤੇ ਦੂਜੇ ਤੇ ਜਾ ਕੇ ਸਾਨੂੰ ਇੱਥੇ ਆਇਆ ਸੀ, ਤੇ ਰਾਤ ਨੂੰ 10 ਵਜੇ ਟਰੈਕਟਰ ਦਾ ਸੌਦਾ ਹੋਇਆ ਸੀ।
ਅੱਛਾ।
ਤਾਂ
ਨਹੀਂ, ਮਤਲਬ 450 ਜਾਂ ਜਾਂਦੇ ਸੀ ਸੌਦਾ ਨਹੀਂ ਰਲਦਾ ਸੀ ਜਾਂ ਮੰਨ ਕੇ ਚੱਲ ਲੱਭ।
ਉਹ ਟਰੈਕਟਰ ਸਾਨੂੰ ਕੋਈ ਤਾਂ ਮੰਨ ਲਓ ਮਿਲ ਜਾਂਦਾ ਸੀਗਾ ਜੀ ਮੁਹਾਲੀ ਵਾਲਾ ਇੰਜਨ, ਉਹ ਵੀ ਨਹੀਂ ਮਾੜੇ, ਪਰ ਜਿਹੜੀ Kirloskar ਦੇ ਵਿੱਚ ਬੜਕ ਹੈ ਨਾ ਤੇ ਜਿਹੜੀ ਉਹ ਦਿਲ ਨੂੰ ਆਵਾਜ਼ ਉਹਦੀ ਟੁੰਮਦੀ ਹੈ, ਉਹ ਕਿਸੇ ਟਰੈਕਟਰ 'ਚ ਨਹੀਂ।
ਹੂੰ। ਅੱਛਾ। ਹੂੰ। ਜੀ।
ਇਹ Kirloskar ਦੀ ਹੈਗੀ ਜੀ ਮੋਹਰ, ਦਿਖਾ ਦਿਆਂਗੇ ਆਪਾਂ।
ਆ ਹਾਂ ਹਾਂ, ਇੱਧਰ ਵੀ ਲੱਗੀ ਹੁੰਦੀ ਆ, ਪਲੇਟ ਤੇ ਵੀ ਲਿਖਿਆ ਹੁੰਦਾ Kirloskar
ਹਾਂਜੀ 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 ਹਾਂਜੀ। ਬਾਕੀ ਇਹ ਟਰੈਕਟਰ ਦੀ ਕੋਈ ਇੰਜਨ ਦੀ ਮੋਡੀਫਿਕੇਸ਼ਨ ਨਹੀਂ ਜੀ, ਜਿਵੇਂ ਏਜੰਸੀ ਦਾ ਟਰੈਕਟਰ ਉਵੇਂ ਹੀ ਹੈ, ਪਰ ਇਹਨੂੰ ਇਹਦੀ ਪਾਵਰ ਦੇ ਬਰਾਬਰ ਦੇ ਟਰੈਕਟਰ ਜਿਹਦੇ ਮਰਜ਼ੀ ਬਰਾਬਰ ਲਾ ਦਿਓ, ਇਹਦੀ ਬਾਂਹ ਕੋਈ ਵੀ ਨਹੀਂ ਫੜਦਾ।
ਜੀ। ਹੂੰ। ਮਤਲਬ Kirloskar ਦੇ ਇੰਜਣ ਦੇ ਵਿੱਚ ਹੀ ਇੰਨੀ ਕੁ।
Kirloskar engine ਦੀ, ਹਾਂ, ਜਿਵੇਂ ਇਹ 55 ਪਾਵਰ ਹੈ, ਇਹ 60 ਪਾਵਰ ਦਾ ਟਰੈਕਟਰ ਦੇ ਬਰਾਬਰ ਕੋਈ ਲਾ ਦਿਓ, ਪਰ ਇਹਦੀ ਕੋਈ ਬਾਂਹ ਨਹੀਂ ਫੜਦਾ।
ਹੂੰ ਹੂੰ। ਨਹੀਂ ਫੜਦਾ, ਇੰਨੀ ਕੁ ਪਾਵਰ ਮਾਰਦਾ
ਹਾਂਜੀ ਹਾਂਜੀ। ਕੋਈ ਇਹਨੂੰ ਜ਼ਿਆਦਾ ਰੇਸ ਤੇ ਜਿਹੜਾ ਜੇਬ ਜਾਂ ਸੰਦ ਇਹਦੇ ਮਗਰ ਪਾਇਆ, ਉਨੀ ਰੇਸ ਤੇ ਹੀ ਆਪਾਂ ਚਲਾਉਣਾ ਇਹਨੂੰ।
ਜੀ। ਠੀਕ ਹੈ। ਕਿੰਨੇ ਰੇਸ ਤੇ ਮੰਨ ਕੇ ਚੱਲੋ ਜੇ ਹਲ ਬਾਈ
ਇਹ ਮੈਂ ਜ਼ਿਆਦਾ ਤਾਂ 1400 1500 ਚੱਕਰ ਤੇ ਜੀ, ਜਿਵੇਂ ਹੁਣ ਤੂੜੀ ਵਾਲੀ ਮਸ਼ੀਨ ਤੇ ਹੁੰਦਾ ਤੇ ਉਦੋਂ 1600 0.75 1600 ਚੱਕਰ ਤੇ ਚਲਾਈ ਚੱਲੋ।
ਗਿਆ, ਕਿੰਨੇ ਹਲ ਪਾਉਣੇ ਬਾਈ ਤੂੜੀ ਵਾਲੀ ਤੇ? ਹੂੰ।
ਮੈਂ ਕਹਿੰਦਾ ਵੀ 3 3.25 ਲੀਟਰ ਤੋਂ ਡੀਜ਼ਲ ਤੋਂ ਵੱਧ ਜੇ ਮੇਰੀ ਗਾਰੰਟੀ ਹੈ। ਮੈਂ ਆਪ ਚਲਾਇਆ, ਮੈਂ ਚਲਾਇਆ ਆਪ ਹੱਥੀਂ।
ਕੋਈ ਮੋਡੀਫਿਕੇਸ਼ਨ ਨਹੀਂ। ਅੱਛਾ
ਇੱਕ ਕਈ ਬੰਦੇ ਕਹਿੰਦੇ ਨਾ ਵੀ ਉਹ ਕਹਿੰਦੇ ਆ ਵੀ ਉਹ ਟਰੈਕਟਰ ਫਲਾਣਾ ਤੇਲ ਜ਼ਿਆਦਾ ਖਾਂਦਾ।
ਜੀ।
ਨਹੀਂ, ਮੇਰੇ ਹੱਥੀਂ ਜਿਹੜਾ ਤਜਰਬਾ ਆਪਦਾ ਹੋਊਗਾ ਮੈਂ ਉਹ ਦੱਸੂਗਾ, ਉਹ ਨਹੀਂ।
ਹੂੰ ਹੂੰ
ਕਈ ਬੰਦੇ ਇੱਕ ਦੋ ਵੀਡੀਓ ਮੈਂ ਦੇਖੀਆਂ, ਉਹ ਕਈ ਵੀਡੀਓ 'ਚ ਕਹਿੰਦੇ ਆ ਨਹੀਂ ਯਾਰ ਜੇ ਕੋਈ ਬੰਦਾ ਕਹੇ ਸਵਰਾਜ ਹੀ ਸਾਰਾ ਕੁਛ ਹੈ, ਵੀ ਸਵਰਾਜ ਨਹੀਂ, ਸਵਰਾਜ ਸਾਰਾ ਕੁਛ ਹੀ ਹੈ।
ਹੂੰ ਹੂੰ ਹੂੰ।
ਇਹ 3 ਸਪੀਡ ਵੀ ਹੋਇਆ ਵਾ, ਇਹਦਾ ਪੰਪ ਦਾ ਮੇਰਾ ਤੇਲ ਵੀ ਅੱਡ ਕਰਵਾਇਆ ਵਾ, ਆਪਾਂ ਦਿਖਾ ਦਿਆਂਗੇ ਮਗਰਲੇ ਹਿੱਸੇ ਦਾ।
ਜਿਹਨੇ ਠੀਕ ਹੈ ਬਾਈ। ਹਾਂ ਬਾਈ, ਉਹ ਇੱਧਰਲੀ ਸਾਈਡ ਠੀਕ ਹੈ।
14 ਮਾਡਲ ਟਰੈਕਟਰ ਜਿਹੜੇ ਅੱਜ Kirloskar ਇਹਦੇ ਬਰਾਬਰ ਇਹਦੇ ਹਾਨ ਦੇ ਚੱਲੀ ਜਾਂਦੇ ਆ, ਉਹਨਾਂ ਦਾ ਤੁਸੀਂ ਬ੍ਰੇਕਾਂ ਤੇ ਪੈਰ ਧਰੋਗੇ ਨਾ ਤੇ ਚੀਕਾਂ ਮਾਰਦੇ ਆ।
ਹੂੰ ਹੂੰ ਹੂੰ। ਜ਼ੋਰ ਮਾਰਦੇ ਆ ਪੂਰਾ।
ਹਾਂਜੀ, ਵੀ ਜਿਵੇਂ ਮੰਨ ਲਓ ਡਿਕਸ਼ਨ ਆਵਾਜ਼ ਦੇਣ ਲੱਗ ਜਾਂਦੇ ਨਾ, ਤੇਲ ਉਹ ਕਚਰੇ ਹੋਣ ਕਰਕੇ।
ਹੂੰ। ਹਾਂ,
ਤੁਸੀਂ ਇਹਦੇ ਤੇ ਬਹਿ ਜਾਓ, ਬਿਨਾਂ ਸਲੈਂਸਰ ਤੋਂ ਇਹਦੀ ਕੋਈ ਪਾਸੇ ਆਵਾਜ਼ ਦਿਖਾ ਦਿਓ ਨਾ ਜੀ ਨਾ, ਭੋਰਾ ਵੀ ਨਹੀਂ।
ਚੀ ਨਹੀਂ ਕਰਦਾ। ਅੱਛਾ, ਮੈਨੂੰ ਇੱਕ ਹੋਰ ਚੀਜ਼ ਦੱਸਿਓ ਬਾਈ, ਹੋਰ ਵੀ ਕੰਪਨੀਆਂ ਦੇ ਟਰੈਕਟਰ ਹੁੰਦੇ ਆ, ਵੀ ਤੁਸੀਂ ਸਵਰਾਜ ਹੀ ਕਿਉਂ ਲਏ ਆ?
ਇੰਨਾ ਮੰਨ ਲਓ ਇਹਨੂੰ ਸੰਭਾਲ ਕੇ ਰੱਖਿਆ ਮੇਰਾ। ਹਾਂਜੀ,
ਆਹ ਵੀ ਨਵਾਂ ਖੜਾ, ਉਹਦੇ ਬਾਰੇ ਵੀ ਗੱਲ ਕਰਾਂਗੇ।
ਇਹ ਸਵਰਾਜ ਆਏ ਆ ਜੀ ਸਾਡੇ ਨਾ 2003-4 ਮਾਡਲ ਜੌਂਡੀਅਰ ਲਿਆ ਸੀ ਕਿਸੇ ਨੇ ਇੱਥੇ
ਹਾਂ,
ਕੋਈ ਸਕੇ ਘਰਾਂ ਨੇ, ਤੇ ਉਹ ਜਿਹੜੇ ਬਾਈ ਨੂੰ ਨਾਲ ਲੈ ਕੇ ਗਏ ਸੀ ਉਹਦੇ ਕੋਲੇ 911 ਟਰੈਕਟਰ ਹੁੰਦਾ ਸੀ ਉਦੋਂ, ਉਹਨੇ ਨਵਾਂ ਲਿਆ ਸੀ 2001 ਚ।
ਠੀਕ ਹੈ। ਅੱਛਾ ਬਾਈ, ਇੱਕ ਮਾਡਲ, ਠੀਕ ਹੈ।
ਹਾਂਜੀ, ਉਹ ਜਦੋਂ 5310 ਜੌਂਡੀਅਰ ਟਰੈਕਟਰ ਇਹਨਾਂ ਦੇ ਏਜੰਸੀ ਚੋਂ ਕੱਢਿਆ, ਉਹਦੇ ਹਿੱਸੇ ਦੀ ਆਵਾਜ਼ ਹੈਗੀ ਹੈ, ਤੁਹਾਨੂੰ ਪਤਾ ਹੀ ਹੈ, ਹੋਲੈਂਡ ਦੀ ਵੀ ਹੈਗੀ ਹੈ।
ਹਾਂਜੀ। ਹੂੰ। ਹਾਂ ਬਾਈ, ਹੈਗੀ ਆ, ਉਹ ਡਾਇਰੈਕਸ਼ਨਾਂ ਕਰਕੇ ਆ।
ਹਾਂਜੀ, ਤੇ ਉਹ ਕਹਿੰਦਾ ਵੀ ਆਪਾਂ ਟਰੈਕਟਰ ਮੋੜੋ, ਇਹ ਚ ਨੁਕਸ ਆਵਾਜ਼ ਆਉਂਦੀ ਹੈ।
ਹੂੰ ਹੂੰ
911 ਟਰੈਕਟਰ ਤੁਸੀਂ ਵੀ ਬਹੁਤ ਮੰਨ ਲਓ ਤੁਹਾਡੇ ਦਿਲ ਦੇ ਨੇੜੇ ਹੈ।
ਹੂੰ।
911 ਟਰੈਕਟਰ ਜਿਹੜੇ ਬੰਦੇ ਨੇ ਰੂਹਦਾਰੀ ਨੇ ਰੱਖਿਆ, ਉਹ ਹਿੱਸੇ ਦੀ ਆਵਾਜ਼ ਨਹੀਂ ਆਉਣ ਦਿੰਦਾ, ਨਹੀਂ ਆਉਣ ਦਿੰਦਾ ਨਾ, ਉਹਨੇ ਆਉਣ ਵੀ ਨਹੀਂ ਦਿੱਤੀ ਜਿੰਨਾ ਚਿਰ ਉਹਨੇ ਰੱਖਿਆ।
ਨਹੀਂ ਆਉਂਦਾ, ਨਹੀਂ ਆਉਂਦਾ।
ਹੁਣ ਉਹਦੇ ਕੋਲੇ 855 ਹੈ, ਜਿੰਨਾ ਚਿਰ ਉਹਨੇ ਰੱਖਿਆ।
ਠੀਕ ਹੈ ਬਾਈ। ਹੂੰ
ਉਹਨੇ ਕੰਪਨੀ ਵਾਲਿਆਂ ਨੂੰ ਵੀ ਕਹਿਤਾ ਸੀ, ਕਹਿੰਦਾ ਯਾਰ ਟਰੈਕਟਰ ਤੁਹਾਡਾ ਬਹੁਤ ਵਧੀਆ, ਬਹੁਤ ਸੋਹਣਾ ਟਰੈਕਟਰ, ਬਹੁਤ ਚੰਗੀ ਚੀਜ਼ ਹੈ, ਪਰ ਤੁਹਾਡਾ ਹਿੱਸੇ ਨੂੰ ਮਾਰ ਖਾਂਦਾ ਇਹ ਟਰੈਕਟਰ, ਮੈਨੂੰ ਕਾਮਯਾਬ ਨਹੀਂ ਲੱਗਦਾ।
ਹੂੰ ਹੂੰ।
ਤੁਹਾਡਾ ਭਲਾ ਕਿੰਨਾ ਕਾਮਯਾਬ ਹੋਇਆ ਐਚ ਨਹੀਂ ਜੀ, ਜੌਂਡੀਅਰ ਨੂੰ।
HMT ਵਾਲਿਆਂ ਨੂੰ, ਜੌਂਡੀਅਰ ਨੂੰ, ਠੀਕ, ਜਿਹੜੇ ਮਾਡਲ ਆਏ ਸੀ ਪਹਿਲਾਂ ਵਾਲੇ।
ਹਾਂ, ਕੰਪਨੀ ਨੂੰ ਵੀ ਕਹਿਤਾ ਸੀ ਉਹਨਾਂ ਨੇ ਵਿਸ਼ੇਸ਼ ਤੌਰ ਤੇ ਉਹਦੀ ਮੰਨ ਲਓ ਲਿਖੀ ਸੀਗੀ ਉਹਦੀ ਰਿਪੋਰਟ ਆ ਵੀ ਤੁਸੀਂ ਯਾਰ ਹਾਂ ਹਾਂ।
ਠੀਕ ਹੈ। ਆਪਦਾ ਰਿਵਿਊ ਦਿੱਤਾ ਸੀਗਾ। ਹੂੰ
ਤੇ ਇਹਦੇ ਹੁਣ ਤੁਸੀਂ ਵੇਖ ਲਓ ਵੀ ਹਿੱਸੇ ਦੀ ਆਵਾਜ਼, ਬ੍ਰੇਕਾਂ ਦੇ ਭਲਾ ਖੜੇ ਹੋ ਜਾਓ ਬ੍ਰੇਕਾਂ ਤੇ, ਸਵਾਲ ਹੀ ਨਹੀਂ ਪੈਦਾ।
ਹੂੰ ਹੂੰ। ਅੱਛਾ, ਮੈਂ ਮਾੜਾ ਦਰਸ਼ਕ ਆਪਣੇ ਹਨਾ ਜਿਹੜੇ ਦੇਖ ਰਹੇ ਆ ਜਾਂ ਹਨਾ ਭਰਾ ਦੇਖ ਰਹੇ ਆ, ਕਿਤੇ ਆਖਣ ਵੀ ਕਿਤੇ ਸਵਰਾਜ ਨੂੰ ਸੁਣਾਉਂਦੇ, ਚਲੋ ਅੱਡੋ ਅੱਡ ਹੁੰਦੀ ਆ, ਨਿੰਦ ਨਹੀਂ ਰਹੇ।
ਹਾਂਜੀ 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 ਜੀ ਜੀ। ਨਹੀਂ, ਟਰੈਕਟਰ ਕੋਈ ਨਹੀਂ ਮਾੜਾ ਜੀ।
ਹਾਂ, ਨਿੰਦ ਨਹੀਂ ਰਹੇ, ਕਿਤੇ ਆਖੋ ਜੌਂਡੀਅਰ ਨੂੰ ਮਾੜਾ ਕਹਿ ਰਹੇ ਆ ਜਾਂ ਕੁਝ ਵੀ, ਐਵੇਂ ਸੀਰੀਅਸ ਨਾ ਲੈ ਜਾ ਕਰੋ ਕਿ ਮੁੱਦੇ ਚੱਲ ਰਹੇ ਆ ਬਾਈ।
ਹਾਂਜੀ, ਨਹੀਂ ਜੀ, ਨਹੀਂ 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 ਨਹੀਂ
ਮੈਂ ਸੁਣਦਾ ਇੰਸਟਾਗ੍ਰਾਮਾਂ ਤੇ ਕੋਈ ਸਵਰਾਜ ਵਾਲਾ ਕਹਿੰਦਾ ਸਾਡੇ, ਕੋਈ ਕੋਈ ਕਹਿ ਦਿੰਦਾ ਪਤਾ ਨਹੀਂ ਕੀ ਆ ਯਾਰ।
ਬਾਈ, ਬਥੇਰੇ ਚੱਲੀ ਜਾਂਦੇ ਆ ਬਥੇਰੇ। ਮੈਂ ਕਹਿੰਦਾ ਜੀ, ਨਾ ਤਾਂ ਟਰੈਕਟਰ ਹੌਲੈਂਡ ਮਾੜਾ, ਨਾ ਟਰੈਕਟਰ ਜੌਂਡੀਅਰ ਮਾੜਾ, ਨਾ 911 ਮਾੜਾ।
ਹਾਂ ਹਾਂ ਬਾਈ, ਹਾਂ
ਚਲਾਉਣ ਵਾਲਾ ਬੰਦਾ ਸਹੀ ਹੋਵੇ ਨਾ, ਟਰੈਕਟਰ ਕੋਈ ਵੀ ਨਹੀਂ ਮਾੜਾ।
ਸਹੀ ਹੋਵੇ ਭਾਂਦੀ ਬਾਈ ਯਾਰ ਖੇਤੀ ਕਰਨੀ।
ਤੁਸੀਂ ਐਂ ਦੇਖੋ, ਸਾਡੇ ਕੋਲੇ 724 ਟਰੈਕਟਰ ਹੈ, ਅਸੀਂ 9 ਹਲਾਂ ਨਾਲ 30-35 ਕਿੱਲੇ ਵਾਹਣ ਵਾਹੁੰਦੇ ਰਹੇ।
ਹਾਂ। ਹੂੰ ਹੂੰ ਹੂੰ। ਹਾਂ ਬਾਈ, ਬਿਲਕੁਲ।
ਹੁਣ ਸਾਡੇ ਕੋਲੇ ਆਹ ਹੈਗਾ, ਉਹ ਦੂਜਾ ਸਵਰਾਜ ਹੈਗਾ ਨਵਾਂ, ਹਨਾ।
ਹੂੰ
ਤੇ ਪਰ ਇਹਦੇ ਹੁਣ ਅੱਡੋ ਅੱਡੀ, ਹੁਣ ਕੋਈ ਬੰਦਾ ਕੋਈ 13 ਹਲ ਪਾ ਲਓ, 15 ਹਲ ਪਾ ਲਓ, ਹਲ ਤਾਂ ਤੁਸੀਂ 11 ਪਾ ਕੇ ਟਰੈਕਟਰ ਤੇ ਬਹਿ ਜਾਓ।
ਹੂੰ ਹੂੰ।
ਤੁਹਾਡਾ ਮਨ, ਦਿਮਾਗ ਜਾਂ ਸਰੀਰ ਦੱਸੋ ਵੀ ਕਿੰਨੇ ਘੰਟੇ ਟਰੈਕਟਰ ਵਾਹ ਸਕਦੇ ਹੋ।
ਹਾਂ, ਇਹਨਾਂ ਤਾਂ ਬਾਈ ਤੇਲ ਖਾਣ।
ਟਰੈਕਟਰ ਦਾ ਜਿੰਨਾ ਮਰਜ਼ੀ ਦਿਨ ਰਾਤ ਵਾਹ ਲਓ, ਭਲਾ ਡੀਜ਼ਲ ਪਾਈ ਚੱਲੋ, ਮਗਲੈਲ ਸਹੀ ਟਾਈਮ ਤੇ ਸਰਵਿਸ ਹੋ ਜੇ, ਤੇ ਹਲ ਤਾਂ 11 ਹੀ ਬਹੁਤ ਹੈ।
ਹਾਂ। ਹੂੰ। ਸਹੀ ਗੱਲ ਹੈ, ਯਾਰ ਬਹੁਤ।
ਪਰ ਵਾਹੁਣ ਵਾਲੇ ਬੰਦੇ ਦੇ ਵਿੱਚ ਮੰਨ ਲਓ ਹੋਣਾ ਚਾਹੀਦਾ ਸਟੈਮਨਾ ਵੀ ਕਿੰਨਾ ਚਿਰ ਉਹ ਬਹਿ ਸਕਦਾ।
ਹਾਂ, ਕਿੰਨਾ ਚਲਾ ਸਕਦਾ।
ਮੈਂ ਇਹਦੇ ਤੇ 10-10 ਘੰਟੇ ਲਗਾਤਾਰ ਵਾਹਣ ਵਾਹਿਆ ਇਹ।
ਹੂੰ
ਤੇ ਖੱਡੇ ਤੇ ਟਰਾਲੀਆਂ ਮੈਂ ਭਰਦਾ ਹੁੰਦਾ ਸੀ ਸਿਆਲ ਦੇ ਦਿਨ 'ਚ, ਸਵੇਰ 7 ਵਜੇ ਤੋਂ ਲੈ ਕੇ ਤੇ ਰਾਤ ਦੇ 9 ਵਜੇ ਤੱਕ, ਜਦੋਂ ਪੂਰੀ ਧੁੰਦ ਪੈ ਜਾਂਦੀ ਸੀ ਉਦੋਂ, ਤੇ ਸਾਰਾ ਹੀ 38-40 ਲੀਟਰ ਨਾਲ, ਬਸ 38-40।
ਹੂੰ ਹੂੰ। ਠੀਕ ਹੈ। 38-40 ਲੀਟਰ। ਹਾਂ, ਡਿਪੈਂਡ ਕਰਦਾ ਆਪਣੀ ਡਰਾਈਵਰੀ ਤੇ।
ਹਾਂਜੀ ਹਾਂਜੀ।
ਜੇ ਮੰਨ ਲਾ
ਸੋ ਚੱਕਰ ਤੇ ਐਨ ਨਜ਼ਾਰੇ ਬੰਨੀ ਤੁਰਿਆ ਆਉਂਦਾ ਪਹਿਲੇ ਗੇਅਰ 'ਚ, 3 ਸਪੀਡ ਤੇ ਲਾ ਲਓ, ਹਾਈ ਲੋ ਲਾ ਲਓ।
ਜਿੰਨੀ ਵਹਾਈ ਵਾਸਤੇ ਆਪਾਂ ਨੂੰ ਚੀਜ਼ ਚਾਹੀਦੀ ਹੈ, ਜਿੰਨੀ ਡੰਗਾਈ ਚਾਹੀਦੀ ਆ ਰੂਟਾਵੇਟਰ ਦੀ।
ਹਾਂਜੀ, ਤੇ ਉਹੀ 1500 ਤੁਸੀਂ 1800 ਕਰ ਲਓ ਭਲਾਂ ਦੀ, ਉਹ ਚੱਕਰ ਜ਼ਿਆਦਾ ਕਰ ਦੂਗਾ, ਹੋਰ ਤਾਂ ਕੁਝ ਨਹੀਂ ਕਰਦਾ।
ਬਿਲਕੁਲ ਬਈ, ਕੁਛ ਨਹੀਂ ਕਰਨਾ।
ਵੱਧ ਤੁਰਦਾ ਨਹੀਂ ਤਾਂ ਗੇਅਰ ਦੇ ਹਿਸਾਬ ਨਾਲ ਹੀ ਤੁਰਨਾ, ਪਰ ਉਹ ਜਾਂ ਤੇਲ ਵੱਧ ਖਾਈ ਜਾਊਗਾ।
ਬਿਲਕੁਲ ਬਈ, ਤੇਲ ਵੱਧ ਕੇ ਜਿੱਥੇ ਚੀਜ਼ ਦੇ ਚੱਕਰ ਮੈਚ ਹੁੰਦੇ ਆ, ਜਿੱਥੇ ਸਹੀ ਚੱਲਦੀ ਹੈ ਉੱਥੇ ਹੀ ਚਲਾਵਾਂਗੇ ਤਾਂ ਮੈਨੂੰ ਲੱਗਦਾ ਕੋਈ ਚੀਜ਼ ਮਾੜੀ ਨਹੀਂ ਭਾਂਦੀ, ਜਿਹੜੇ ਮਰਜ਼ੀ ਟਰੈਕਟਰ ਨਾਲ ਵਾਹ ਲਓ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਇੱਕ ਮਜ਼ਾਕੀਆ ਕਿੱਸਾ ਵੀ ਇਹਦੇ ਨਾਲ ਜੁੜਿਆ ਜੀ। ਅਸੀਂ ਨਾ ਜਦੋਂ ਵਾਹਣ ਚੱਕਿਆ ਤੇ ਉਹ ਕਈ ਬੰਦਿਆਂ ਦੇ ਟਰੈਕਟਰ ਸੀ, ਮੰਨ ਲਓ ਕਹਿ ਦਿੰਦੇ ਸੀ ਯਾਰ ਸਾਡੇ ਨੂੰ 2 ਦਿਨ ਲਵਾਓ, ਤੇ ਉਹ ਸਾਰਿਆਂ ਦੇ ਮੇਰੇ ਡਾਇਰੀ ਤੇ ਲਿਖ ਲਿਖ ਕੇ ਸਾਰਿਆਂ ਦੇ ਦਿਨ ਲਵਾਏ ਵੇ ਆ।
ਹਾਂਜੀ। ਹਾਂ ਹਾਂ। ਠੀਕ ਹੈ ਬਈ।
ਤੇ ਅਸੀਂ ਨਾ ਕਿਸੇ ਦੇ ਮੈਂ ਕਰਾਹਾ ਲਾਉਣ ਜਾ ਵੜਿਆ ਇਹਦੇ ਨਾਲ, ਤੇ ਉਹ ਆਪਣਾ ਮੇਰਾ ਤਰੀਕਾ ਕੰਮ ਕਰਨ ਦਾ ਜਿਹੜਾ ਵੀ ਜਦੋਂ ਆਪਾਂ ਲੱਗ ਗਏ ਉਹਨੂੰ ਜਿੰਨਾ ਚਿਰ ਕਰਨਾ ਉਹਨੂੰ ਕਰਨਾ ਤਰੀਕੇ ਨਾਲ।
ਹੂੰ। ਠੀਕ ਹੈ ਬਈ।
ਅਸੀਂ ਕਿਰਾਇਆ ਡੋਲੂ ਕਿਰਾਏ ਦਾ ਮੈਂ ਵਾਢਾ ਤੋਰ ਲਿਆ, ਤੋਰੀ ਤੋਰੀ ਆਇਆ।
ਹੂੰ।
ਤੇ ਉਹ ਮੁੰਡੇ ਜਿਹੜੇ ਨਾਲ ਦੇ ਸੀ ਕਹਿੰਦੇ ਯਾਰ ਤੇਰੇ ਆਖੇ ਲੱਗੋ, ਮੇਰਾ ਦੋਸਤ ਹੁਣ ਵੀ ਬਹੁਤ ਪੱਕਾ ਦੋਸਤ ਹੈ ਮੇਰਾ।
<laughs>
ਤੇ ਮੈਂ ਕਿਹਾ ਯਾਰ ਮੁੰਡਿਆਂ ਨੂੰ ਖਵਾ ਪਿਆ ਦੇ, ਠੰਡਾ ਠੰਡਾ ਪਿਆ ਦੇ।
ਹਾਂ
ਤੇ ਕਹਿੰਦਾ ਇਹ Kirloskar engine ਦੀ ਇੱਕ ਖਾਸੀਅਤ ਹੈ ਵੀ ਇਹਨੂੰ ਜਿੰਨਾ ਚਿਰ ਚਲਾਉਣਾ ਤੁਸੀਂ ਟਿਕਾਣਾ ਚਲਾਈ ਚੱਲੋ, ਵਧੀਆ, ਜਿੰਨਾ ਮਰਜ਼ੀ ਤੇਲ ਟਪਾ ਲਓ ਇਹਦੇ ਨਾਲ, ਤੇ ਜਿੰਨਾ ਮਰਜ਼ੀ ਥੋੜੇ ਤੇਲ ਨਾਲ ਵੱਧ ਕੰਮ ਕਰ ਲਓ, ਇਹ Kirloskar ਦੀ ਖਾਸੀਅਤ ਹੈ।
ਹਾਂ। ਹੂੰ ਹੂੰ। ਜੀ। ਹੂੰ। ਇਹ ਖਾਸੀਅਤ ਹੈ।
ਹਾਂਜੀ।
ਹੂੰ
ਤੇ ਉਹ ਜਦੋਂ ਮੈਂ ਉਹਨੂੰ ਕਿਹਾ ਨਾ, ਉਹ ਕਹਿੰਦਾ ਯਾਰ ਲੈ ਐਵੇਂ 500-600 ਰੁਪਿਆ ਲਵਾ ਦੇਂਗਾ ਤੂੰ।
ਹੂੰ
ਤੇ ਮੈਂ ਪਹਿਲੇ ਗੇਅਰ ਚ ਹੁੰਦਾ, ਮੈਂ ਦੂਜਾ ਗੇਅਰ ਲਾਇਆ ਨਾ ਜਦੋਂ, ਤੇ ਇਹਦੀ ਸੁਣੀ ਬੜਕ ਜਾਂ ਮੈਂ ਛੇ ਰੰਗੂ ਬੁੱਕਦਾ, ਤੇ ਉਹਨੇ ਨਾਲ ਦੀ ਨਾਲ ਦੋ ਗੇੜੇ ਆਏ ਤੇ ਮੈਨੂੰ ਕਹਿੰਦਾ ਟਰੈਕਟਰ ਦਾ ਗੇਅਰ ਪਹਿਲਾਂ ਹੀ ਕਰ ਲਾ, ਮੈਂ ਹੁਣੇ ਲੈ ਆਉਣਾ।
ਹੂੰ ਹੂੰ। ਹਾਂ। ਅੱਛਾ।
ਇਹਨੇ 10 ਲੀਟਰ ਲੰਘਾਤਾ ਤਾਂ 1000 ਦਾ, ਤੇ ਬੰਦੇ ਆਪਣੇ 2-300 ਨਾਲ ਵਿਰ ਜਾਣਗੇ।
1000 ਦਾ ਸਰ ਜੂਗਾ।
ਹਾਂਜੀ, ਵੀ ਮੇਰਾ ਕਹਿਣ ਦਾ ਮਤਲਬ ਤੇ ਇੰਨਾ ਜਿਹੋ ਜਿਹਾ ਮਰਜ਼ੀ ਕੰਮ ਲੈ ਲਓ।
ਹਾਂ, ਇਹ ਕੰਮ ਜੇ ਜਾਂ ਮਰਜ਼ੀ ਲੈ ਲਓ, ਤੇਲ ਹੈ।
ਹਾਂਜੀ ਹਾਂ, ਤੂੜੀ ਵਾਲੀ ਮਸ਼ੀਨ ਤੇ ਜਦੋਂ ਲਾਂਗੇ ਗਿੱਲੇ ਸੀ, ਕੰਮ ਚੱਲਦਾ ਚੱਲਦਾ 3 3.5 ਲੀਟਰ ਨਾਲ ਮੈਂ ਇਹ ਮੰਨ ਲਾ ਟਰਾਲੀ ਭਰਦਾ ਰਿਹਾ ਜੀ, ਜਦੋਂ ਕੰਮ ਚੱਲਦਾ ਚੱਲਦਾ ਸੀ।
ਹੂੰ ਹੂੰ ਹਾਂ, ਠੀਕ ਹੈ ਬਾਈ,
ਤੇ ਐਂਡ 'ਚ ਤਾਂ ਮੰਨ ਲਓ 2.75 ਲੀਟਰ ਤੇ ਆ ਗਿਆ ਸੀਗਾ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹਦੇ ਇੰਜਨ 'ਚ ਹੀ ਖਾਸੀਅਤ ਹੁੰਦੀ ਹੈ। ਇਹ ਮੈਨੂੰ ਲੱਗਦਾ ਬਾਈ ਜਦੋਂ ਨਵੇਂ ਵੀ ਆਉਂਦੇ ਸੀ ਤਾਂ ਸਪੈਸ਼ਲ ਥੋੜੇ ਮਹਿੰਗੇ ਮਿਲਦੇ ਸੀ ਨਾ Kirloskar ਵਾਲੇ।
ਹਾਂਜੀ। ਇਹਦਾ 25,000 ਰੁਪਏ ਦਾ ਰੇਟ ਦਾ ਫਰਕ ਸੀਗਾ, ਆਪਣੇ ਨਾਲ ਦੇ ਪਿੰਡੋਂ ਮੁੰਡਾ ਬੇਲੀ ਲੈ ਕੇ ਆਇਆ ਸੀ, ਦੂਜਾ 6 ਲੱਖ ਦਾ।
ਹਾਂ, ਆ ਲਿਖਿਆ ਹੋਇਆ ਨਾ Kirloskar ਦਾ ਹਨਾ।
ਹਾਂਜੀ, ਉਹ Kirloskar ਦੀ ਮੋਹਰ ਲੱਗੀ ਵੀ ਹੈ ਜੀ।
ਹਾਂ, ਹੋਰ ਲੱਗੀ ਵੀ ਆ।
ਤੇ ਇਹ ਟਰੈਕਟਰ ਉਦੋਂ 6.25 ਦਾ ਮੰਨ ਲਓ ਦਿੰਦੇ ਸੀ, ਦੂਜਾ 6 ਦਾ ਦਿੰਦੇ ਸੀਗੇ।
25,000 ਰੁਪਇਆ ਮਹਿੰਗਾ।
ਹਾਂਜੀ ਹਾਂਜੀ ਹਾਂਜੀ। ਇਹਦਾ ਹੁਣ ਹਿੱਸੇ ਦਾ ਟਰਾਲੀਆਂ ਲਾਉਣ ਦੇ ਮਾਰੇ ਨੇ ਮੰਨ ਲਓ ਇਹਦਾ ਆਪਾਂ ਤੇਲ ਅੱਡ ਕਰਾਤਾ ਵੀ ਪੰਪ ਅੱਡ ਲਵਾ ਕੇ, ਵੀ ਮੰਨ ਲਓ ਇਹਦਾ ਤੇਲ ਹਿੱਸੇ 'ਚ ਨਾ ਰਲੇ, ਜੇ ਹਿੱਸੇ 'ਚ ਨਾ ਰਲੂਗਾ ਤਾਂ ਹਿੱਸਾ ਨਵਾਂ ਸ਼ੀਸ਼ੇ ਵਰਗਾ ਚਮਕੀ ਜਾਊਗਾ।
ਹਾਂ, ਠੀਕ ਹੈ, ਠੀਕ ਹੈ। ਹੂੰ, ਠੀਕ ਹੈ। ਅੱਛਾ, ਆਹ Kirloskar ਆ ਮਿੱਤਰੋ, ਆ ਦੇਖੋ ਹਨਾ, ਤੁਹਾਨੂੰ Kirloskar ਦਿਖਾਈਏ।
ਹਾਂਜੀ ਹਾਂ, ਇਹ Kirloskar ਦੀ ਮੋਹਰ ਆਉਂਦੀ ਸੀਗੀ, 14 ਤੱਕ ਆਉਂਦੀ ਰਹੀ ਹੈ ਇਹ।
ਆਹ Kirloskar ਲਿਖਿਆ ਹੋਇਆ।
ਹਾਂਜੀ, ਇਹ ਮਾਰਚ 14 ਤੱਕ ਆਉਂਦੀ ਰਹੀ ਹੈ ਜੀ।
ਤੇ ਆਹ ਜਿਹੜੀ ਟੈਂਕੀ ਹੈ ਬਈ, ਇਹ ਕੀ ਚੀਜ਼ ਆ
ਹਾਂਜੀ ਹਾਂਜੀ। ਇਹ ਟੈਂਕੀ ਪੰਪ ਲਵਾਇਆ ਜੀ ਆਪਾਂ ਇਹਦੇ ਮੂਹਰੇ, ਰੇਡੀਏਟਰ ਦੇ ਮੂਹਰੇ।
ਅੱਗੇ ਦੀ? ਠੀਕ ਹੈ।
ਹਾਂਜੀ, ਇਹ ਆਪਾਂ ਮਗਰ ਕਰਾਹਾ ਚਲਾਉਣਾ ਹੈ, ਟਰਾਲੀ ਪਾਉਣੀ ਹੈ, ਮੰਨ ਲਓ ਉਹਦੇ ਹਿੱਸੇ ਦਾ ਤੇਲ ਨਹੀਂ ਖਰਾਬ ਹੁੰਦਾ, ਨਾ ਗੇਅਰ ਦਾ ਤੇਲ ਖਰਾਬ ਹੋਵੇ।
ਠੀਕ ਹੈ। ਮੈਂ ਅੱਡ ਹੀ ਰਹਿ ਗਿਆ ਨਹੀਂ ਤਾਂ।
ਹਾਂਜੀ ਹਾਂਜੀ ਹਾਂਜੀ। ਇਹਦਾ 2010-11 ਦੇ ਵਿੱਚ ਤੇਲ ਵਿੱਚੋਂ ਹੀ ਆਇਆ ਸੀ ਨਾ, ਤੇ ਉਸ ਤੋਂ ਬਾਅਦ ਫਿਰ ਇਹਦਾ ਸਟੀਅਰਿੰਗ ਦਾ ਤੇਲ ਵਿੱਚੋਂ ਹੀ ਹੈ।
ਵਿੱਚੋਂ ਹੀ ਆ ਬਈ।
ਹਾਂਜੀ, ਉਹ ਤਾਂ ਕਰਕੇ ਫਿਰ ਮੈਂ ਇਹਦਾ ਅੱਡ ਹੀ ਕਰਵਾਤਾ।
ਸਟੀਅਰਿੰਗ ਦਾ ਵੀ ਲੱਗ ਹੀ ਆ,
ਹਾਂ ਨਾ, ਸਟੀਅਰਿੰਗ ਦਾ ਵੀ ਅੱਡ ਹੀ ਹੈ ਜੀ, ਵੀ ਮਤਲਬ ਇਹਦਾ ਨਾ ਉਹ ਨਾ ਹੋਵੇ ਵੀ ਮਗਰਲਾ ਹਿੱਸਾ ਨਾ ਖਰਾਬ ਹੋਵੇ ਜਾਂ ਬ੍ਰੇਕਾਂ ਇਹਦੀਆਂ
ਅੱਡ ਹੀ ਆ ਨਾ ਉਹ ਤਾਂ। ਖਰਾਬ। ਆਪਾਂ ਆਮ ਹੀ ਕਈ ਸੁਣਦੇ ਆ ਵੀ ਕੋਈ ਟਰਾਲੀ ਆਪਾਂ ਨਵਾਂ ਟਰੈਕਟਰ ਨਹੀਂ ਲਾਉਂਦੇ, ਕਹਿੰਦੇ ਹੁੰਦੇ ਵੀ ਟਰਾਲੀ ਜੈਕ 'ਚ ਗੰਦਾ ਤੇਲ ਆ, ਰਲ ਜੂ, ਮੈਕਸ ਹੋ ਜਾਊਗਾ, ਕਚਰੇ ਆ ਗਏ ਜਾਂ ਹੋਰ ਹਨਾ।
ਗੰਦਾ ਰਲ ਜੂਗਾ, ਮਿਕਸ ਹੋ ਜੂਗਾ ਵੀ ਉਹਦਾ ਖਰਾਬ। ਹਾਂਜੀ ਹਾਂਜੀ ਹਾਂਜੀ।
ਹਾਂ,
ਉਹਦੇ ਮਾਰੇ ਨੇ ਆਪਾਂ ਇਹਦਾ ਤੇਲ ਹੀ 20 ਲੀਟਰ ਸੀ ਅੱਡ ਪਾਤਾ।
ਇਹਦਾ ਆਹ ਬਣਾਤਾ ਟੈਂਕ ਹੈ।
ਹਾਂਜੀ, ਵੀ ਇਹਦਾ ਹਿੱਸਾ ਉਵੇਂ ਸ਼ੀਸ਼ੇ ਵਰਗਾ ਹੀ ਚਮਕੀ ਜਾਵੇ।
ਇਹ 14 ਦੇ ਟਾਇਰਾਂ 'ਚ ਹੈ ਨਾ ਬਈ।
ਹਾਂਜੀ, ਇਹ 14, ਇਹ ਬਹੁਤ ਬੰਦੇ ਕਹਿੰਦੇ ਸੀ 15 ਦੇ ਪਵਾ ਦੇ, ਮੈਂ ਕਿਹਾ ਨਹੀਂ, 14 ਚ ਜਿਹੜੀ ਫੁਰਤੀ ਆ ਨਾ, ਜਿਹੜੀ 14 ਚ ਜਿਹੜੀ ਬੜਕ ਮਾਰਨੀ, ਛਾਲ ਮਾਰਨੀ, ਉਹ ਨਹੀਂ ਫਿਰ ਮਾਰਨੀ ਇਹਨੇ।
15 ਨੇ ਤਾਂ ਫਿਰ ਦਬਣਾ ਥੋੜਾ ਚੱਕਰਾਂ ਦਾ ਫਰਕ ਹੈ। ਹਾਂ, ਇਹਦੀ ਬੜਕ ਵੀ ਸੁਣਾਵਾਂ ਤੁਹਾਨੂੰ, ਕੱਲੇ ਕੱਲੇ ਟਰੈਕਟਰ ਦੀ ਆਵਾਜ਼ ਸੁਣਾਵਾਂਗੇ, ਨਵੇਂ ਦੀ, Kirloskar engine ਵਾਲੇ ਦੀ, 724 ਦੀ ਵੀ।
ਹਾਂਜੀ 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 ਹਾਂਜੀ। ਇਹ ਜਿਹੜਾ 724 ਦੀ ਹੈ ਜੀ, ਜਿਵੇਂ ਮੰਨ ਲਓ ਸ਼ੁਰੂ ਚ ਨਵੇਂ ਦੀ ਆਵਾਜ਼ ਆਈ ਸੀ, ਸੇਮ ਉਸੇ ਤਰ੍ਹਾਂ ਅੱਜ ਆਵਾਜ਼ ਹੈ ਇਹਦੀ।
ਹਾਂ ਬਾਈ। ਅੱਜ ਵੀ ਠੀਕ ਹੈ।
ਹਾਂਜੀ, ਤੇ ਇਹਦੀ Kirloskar ਦੀ ਵੀ ਤੁਸੀਂ ਜਦੋਂ ਆਪਾਂ ਸੈਲਫ ਮਾਰਾਂਗੇ, ਕੱਲੀ ਕੱਲੀ ਨਿਊਜ਼ਲ ਤੁਹਾਨੂੰ ਦੱਸੂਗੀ।
ਟਿਕ ਟਿਕ ਕਰ ਦੇਗਾ।
ਮੈਂ ਕਿਹਾ ਜੀ ਤੁਸੀਂ ਆਪੇ ਮੰਨੋਗੇ।
ਠੀਕ ਹੈ, ਬਿਲਕੁਲ।
ਹਾਂਜੀ, ਬਾਕੀ ਇਹ 3 ਸਪੀਡ ਮੇਰਾ ਕਰਾਇਆ ਜੀ ਇਹ।
ਉਹ ਪਰਲੇ ਪਾਸੇ ਲਾਇਆ ਹੋਇਆ ਨਾ ਗੇਅਰ, ਇੱਧਰ ਬਾਈ ਲਿੰਕ ਹੈ ਨਾ।
ਹਾਂਜੀ ਹਾਂਜੀ। ਇਹ ਉਦੋਂ ਆਉਂਦੀ ਨਹੀਂ ਸੀ ਉਦੋਂ ਆਪਣਾ।
ਠੀਕ ਹੈ। ਹਾਂ,
ਹਾਂ, ਇਹਦੇ ਅੱਡ ਕਿੱਟ ਲਵਾਤੀ ਸੀਗੀ।
ਕਿੱਟ ਲੱਗ ਜਾਂਦੀ ਆ
ਇਹ ਗੇਅਰ ਨਾਲ ਬਹੁਤ ਹੀ ਸੋਹਣੇ ਮੰਨ ਲਓ ਸਪੀਡਾਂ ਬਣੀਆਂ ਜੀ ਇਹਦੀਆਂ, ਬੜੀਆਂ ਹੀ ਸੋਹਣੀਆਂ।
ਤੇ ਵਧੀਆ ਚੱਲੇ। ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਿਆ ਜੀ ਮੇਰੇ ਖਿਆਲ 2 ਸਾਲ, ਤੇ ਜਿੰਨਾ ਕਹਿ ਦੋ ਮੰਨ ਲਓ ਉਨਾ ਹੀ ਵਧੀਆ ਤਰੀਕੇ ਨਾਲ ਚੱਲਿਆ ਇਹ, ਬੜੀਆਂ ਸੋਹਣੀਆਂ।
ਅੱਛਾ, ਠੀਕ ਹੈ। ਜ਼ਿਆਦਾ ਸੁਪਰ ਸੀਡਰ ਖਾਸਤੀ ਕਰਾਇਆ ਸੀਗਾ
ਹਾਂਜੀ, ਸੁਪਰ ਸੀਡਰ, ਤੂੜੀ ਵਾਲੀ ਮਸ਼ੀਨ ਤੇ ਮੈਂ ਕਹਿੰਦਾ ਜੀ ਨਜ਼ਾਰਾ ਹੀ ਆ ਗਿਆ ਜਮਾ।
ਤੂੜੀ ਵਾਲੀ ਮਸ਼ੀਨ ਤੇ, ਕਿੰਨਾ ਕੁ ਵਧੀਆ ਚੱਲਦਾ ਫਿਰ? ਹੈਂ,
ਕੋਈ ਹਾਈ ਲੋ ਛੇੜਨ ਦੀ ਲੋੜ ਨਹੀਂ, ਕੋਈ ਉਹਨੂੰ ਜ਼ਿਆਦਾ ਛੇੜਨ ਦੀ ਲੋੜ ਨਹੀਂ, ਬਸ ਇਧਰੋਂ ਭਲਾ ਪਹਿਲਾ ਲਾ ਲਓ, ਮੱਥੇ ਤੇ ਆ ਕੇ ਤੀਜਾ ਫੇਰ ਪਹਿਲਾ ਲਾ ਦਿਓ, ਐ ਆਨੰਦ ਨਾਲ ਤੁਰਿਆ ਜਾਣਾ, ਕੋਈ ਚੱਕਰ ਨਹੀਂ, ਕੋਈ ਉਹ ਨਹੀਂ।
ਠੀਕ ਹੈ। ਹਾਂਜੀ ਬਾਈ, ਠੀਕ ਹੈ ਬਾਈ।
ਵੀ ਆਪਣਾ ਇੱਕ ਉਹ ਜਦੋਂ ਹਾਈ ਲੋ ਚ ਆਪਾਂ ਲਾਉਣੇ ਰੋਟਾਵੇਟਰ ਤੇ ਨਹੀਂ ਆਏ ਕਿ ਜੇ ਕਰ ਲਾਂਗੇ ਹਾਈ ਲੋ ਤੇ 3 ਸਪੀਡ ਨਾਲ ਉਹ ਸਿੱਧਾ ਐਂ ਤੁਰਿਆ ਜਾਣਾ ਹੈ।
ਠੀਕ ਹੈ। ਹਾਈ ਲੋ ਦੇ ਮੁਲਾਇਮ ਤੁਰਿਆ ਜਾਂਦਾ ਵਧੀਆ।
ਮੈਂ ਕਹਿੰਦਾ ਜੀ ਕਿਆ ਬਾਤ ਹੈ।
ਕਿਆ ਬਾਤ ਆ ਹਨਾ। ਇਹ ਮਾਡਲ ਤੁਸੀਂ ਦੱਸਿਆ ਸੀਗਾ 14 ਮਾਡਲ ਆ, 14 ਦੇ ਟਾਇਰਾਂ ਦੇ ਵਿੱਚ ਆ ਬਾਈ ਲੱਖੇ ਬਰਾੜ ਕੋਲੇ ਆ ਟਰੈਕਟਰ ਇਹ।
ਹਾਂਜੀ ਹਾਂਜੀ, 2014 ਜੀ। ਹਾਂਜੀ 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 ਹਾਂਜੀ
ਤੇ ਬਾਕੀ ਇਹਦੇ 'ਚ ਆ ਜਿਹੜੀਆਂ ਚੀਜ਼ਾਂ ਬਹੁਤ ਵਧੀਆ ਲੱਗੀਆਂ ਮੈਨੂੰ, ਕਿਉਂਕਿ ਜਿਹੜੀ ਸਾਂਭ ਸੰਭਾਲ ਆ ਚੀਜ਼ਾਂ ਦੀ ਹਨਾ।
ਹਾਂਜੀ ਹਾਂਜੀ। ਇੱਕ ਤੁਸੀਂ ਹੁਣ ਦੇਖੋ, ਕੱਲ ਕੋਈ ਜ਼ਿਆਦਾ ਕੰਮ ਵੱਡਾ ਨਹੀਂ, ਹੁਣ ਆਹ ਮਰਗਾੜਾਂ ਨੂੰ ਰੰਗ ਕੀਤਾ, ਮੈਂ ਆਪ ਕੀਤਾ।
ਹਾਂ ਬਾਈ। ਠੀਕ ਹੈ ਬਾਈ।
ਤੁਸੀਂ ਇਹਦੇ ਵਿੱਚ ਵੇਖ ਲਓ, ਭਲਾਂ ਦੀ ਮੂੰਹ ਦੇਖ ਲਓ, ਭਲਾ ਪੱਗ ਬੰਨ ਲਓ ਵੀ ਇੱਕ।
ਸਹੀ ਆ, ਚਮਕਦਾ ਪੂਰਾ ਹਨਾ।
ਹਾਂ ਯਾਰ, ਕੀਤੇ ਰੰਗ ਹੀ ਹੈ ਵੈਸੇ, ਇੱਕ ਛੋਟੀ ਜਿਹੀ ਗੱਲ ਹੈ, ਕੋਈ ਬਾਹਲਾ ਵੱਡਾ ਨਹੀਂ, ਪਰ ਰੱਖੀ ਜਿਹੜੀ ਰੂਹਦਾਰੀ ਨਾਲ ਚੀਜ਼ ਨਾਲ ਕੰਮ ਕਰਨਾ ਨਾ, ਉਹ ਮੰਨ ਲਓ ਬਿਹਤਰ ਬਹੁਤ ਹੈ।
ਬਿਲਕੁਲ ਬਾਈ, ਬਿਹਤਰ ਬਹੁਤ ਆ, ਬਿਲਕੁਲ ਬਿਲਕੁਲ ਬਾਈ।
ਹਾਂਜੀ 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 ਹਾਂਜੀ।
ਤੇ ਹੋ ਗਿਆ ਇੱਧਰ ਬਾਈ ਨਾ ਇੱਕ ਤੁਸੀਂ
ਇਹਦੇ ਨਾਲ ਆਪਾਂ ਮੰਨ ਲਓ ਜੀ ਘੱਟੋ ਘੱਟ ਵੀ ਚੱਕਿਆ 14-15 ਕਿੱਲੇ ਵਾਹਣ।
ਟਿੱਬੇ ਚਿਰੀ ਲਾ ਕੇ, ਠੀਕ ਹੈ ਬਾਈ,
ਹਾਂਜੀ, ਜਦੋਂ ਲਿਆ ਸਾਲ ਕੁ ਦੇ ਵਿੱਚ ਵਿੱਚ ਅਸੀਂ ਉਦੋਂ 19 ਕਿੱਲੇ ਵਾਹਣ ਪੱਧਰ ਕੀਤਾ ਸੀ ਇਹਦੇ ਨਾਲ।
ਇਹਦੇ ਨਾਲ ਤੇ
ਹਾਂਜੀ, 4.5 ਲੱਖ ਦਾ ਡੀਜ਼ਲ ਟਪਾਤਾ ਸੀ ਅਸੀਂ ਉਦੋਂ।
ਇਹਦੇ ਵਿੱਚ, ਠੀਕ ਹੈ।
ਹਾਂ, ਇਹਦੇ ਵਿੱਚ ਦੀ ਤੇ ਬਰਕਰਾਰ ਉਸੇ ਤਰ੍ਹਾਂ ਬੜਕ ਉਹੀ ਸਾਰਾ ਸੇਮ ਆਖੜਾ।
ਉਹ ਆਹਾ ਉਦੋਂ ਬਾਅਦ ਨਹੀਂ ਪੁੱਛਿਆ ਫਿਰ ਬਈ ਜਦੋਂ ਆਹ ਲੈਂਦਾ ਟਿੱਬਿਆਂ ਦਾ ਕਿ ਇਹਨੇ ਵੀ ਬਹੁਤ ਕੰਮ ਕਰਿਆ।
ਇਹਨੂੰ ਨਹੀਂ, ਇਹ ਟਰਾਲੀ ਤੇ ਇਹਨੇ ਮਦਦ ਬਹੁਤ ਕਰਾਈ ਹੈ ਜੀ ਟਰਾਲੀ ਤੇ, ਬਹੁਤ ਜ਼ਿਆਦਾ।
ਹੂੰ ਹੂੰ ਠੀਕ ਹੈ।
ਤੇ ਅਸੀਂ ਮੰਨ ਲਓ ਜਦੋਂ ਲਿਫਟ ਵਾਲੀਆਂ ਟਰਾਲੀਆਂ ਬੰਨ ਬੰਨ ਜੇ ਲੱਗੀਆਂ, ਉਦੋਂ ਅਸੀਂ ਨੰਗਾਂ ਵਾਲੇ ਪੰਪ ਲਵਾਏ ਟਰਾਲੀ ਦੇ, ਬਹੁਤ ਮਿੱਟੀ ਸਿੱਟੀ ਐ ਇਹਨੇ।
ਠੀਕ ਹੈ ਬਾਈ, ਠੀਕ ਹੈ,
ਹਾਂ, ਪਰ ਇਹਦਾ ਹੁਣ ਆਏ ਵੀ ਇਹਨੂੰ ਰਿਟਾਇਰਮੈਂਟ ਦੇਣੀ ਹੈ ਵਿਚਾਰੇ ਨੂੰ, ਕਰਾ ਕੇ ਨਾ ਸਾਰਾ ਮਾੜਾ ਮੋਟਾ ਮੇਨਟੇਨ ਕਰਾ ਕੇ।
ਰਿਟਾਇਰਮੈਂਟ, ਠੀਕ ਹੈ।
ਇਹ ਵੱਡੇ ਬ੍ਰਦਰ ਨੇ।